ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸ਼ਾਹ ਬੁੱਕਰ, ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ, ਨੇੜੇ ਕੋਟ ਈਸੇ ਖਾਂ ਰਹਿ ਜਾਂਦਾ। ਜਿਹੜੇ ਘਰ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਇਹ ਬਾਈ ਹੋਣਾ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਆਪਣਾ ਗੁਰਕੀਰਤਨ ਸਿੰਘ ਤੇ ਜ਼ਿਲ੍ਹਾ ਪਿੰਡ ਹੈਗਾ ਸ਼ਾਹ ਬੁੱਕਰ ਹੈ ਤੇ ਮੋਗਾ, ਨਾਲ ਹੀ ਕੋਟ ਈਸੇ ਖਾਂ।
ਪਿੰਡ ਜੀ? ਜ਼ਿਲ੍ਹਾ ਤਹਿਸੀਲ ਜੀ? ਠੀਕ ਆ ਜੀ। ਠੀਕ ਹੈ, ਮੋਬਾਈਲ ਨੰਬਰ ਜੀ?
ਅਠੱਤਰ ਇੱਕ ਚੁਤਾਲੀ ਪਚਾਨਵੇਂ ਦੋ ਤਰਤਾਲੀ, ਅਠੱਤਰ ਇੱਕ ਚੁਤਾਲੀ ਪਚਾਨਵੇਂ ਦੋ ਤਰਤਾਲੀ।
ਇੱਕ ਵਾਰੀ ਹੋਰ ਦੱਸ ਦਿਓ ਜੀ। ਠੀਕ ਆ ਬਾਈ, ਕਿੰਨਵਾਂ ਸੂਆ ਸੂਈ ਵੀ ਹੈ ਜੀ ਗਾਂ ਇਹ?
ਇਹ ਪਹਿਲਾ ਸੂਆ ਚੌਕੀ ਮੂੰਹ,
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹਫਤਾ ਹੋ ਗਿਆ।
ਠੀਕ ਆ, ਬੱਚਾ ਜੀ?
ਬੱਚਾ ਵੀ ਨਾਲ ਹੀ ਪਿਆ।
ਬੱਚਾ ਐਕਸਪਾਇਰੀ ਹੋ ਗਿਆ, ਅੱਜ ਹੀ ਐਕਸਪਾਇਰੀ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਜਿਹੜਾ ਬਾਈ ਕੰਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਇਹ ਸੋਲਾਂ ਲੀਟਰ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਥਣਾ ਦੀ ਓਕੇ ਆ ਜੀ? ਤੋੜ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ ਸੂਈ ਆ ਜੀ, ਮੂੰਹ ਤੋਂ ਚਾਰ ਦੰਦ ਆ। ਬਾਕੀ ਜਿਹੜਾ ਸੋਲਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ। ਬੱਚਾ ਐਕਸਪਾਇਰੀ ਹੋ ਗਿਆ, ਦੇਖ ਸਕਦੇ ਹੋ। ਥਣਾ ਦੀ ਬਾਈ ਕਹਿੰਦਾ ਓਕੇ ਆ, ਕੋਈ ਭੂਰ ਛਿੱਟਾ ਨਹੀਂਗਾ। ਬਾਕੀ ਜਿਹੜਾ ਭਾਂਡੇ ਵਾਲਾ ਦੁੱਧ ਆ, ਆ ਕੇ ਚਵਾਈ ਜ਼ਰੂਰ ਕਰ ਲਿਓ। ਪਹਿਲਾ ਸੂਆ ਮੋੜ ਲਿਆ ਵੀਰ, ਪਹਿਲਾ ਸੂਆ ਸੂਈ ਆ, ਮੂੰਹ ਤੋਂ ਚਾਰ ਦੰਦ, ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ।
ਠੀਕ ਆ ਜੀ, ਸੀਲ ਸਾਊ ਪੂਰੀ ਆ। ਬਾਕੀ ਤੁਸੀਂ ਦਰਮਿਆਨੀ ਹਾਈਟ ਦੀ ਆ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਮੁੱਲ ਬਈ ਇਹਦਾ
ਮੁੱਲ ਸੰਤਾਲੀ ਹਜ਼ਾਰ ਕਰ ਦਾਂਗੇ ਮਾਨਤਾ।
ਹੋ ਜੂ ਮਾਨਤਾਨ ਜੀ? ਠੀਕ ਆ ਜੀ, ਮੁੱਲ ਬਾਈ ਸੰਤਾਲੀ ਹਜ਼ਾਰ ਰੁਪਿਆ ਕਰਦੇ, ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਕੀ ਸੀ।